ਲਓ ਜੀ, ਅੱਜ ਮੈਂ ਆਇਆ ਧਨੌਲਾ, ਧਨੌਲੇ ਪਿੰਡ ਦੇ ਵਿੱਚ। ਹੁਣ ਇੱਥੇ ਬਹੁਤ ਭੁੱਖ ਲੱਗੀ ਹੋਈ ਸੀ ਤੇ ਇਸ ਕਰਕੇ ਆਪਾਂ ਤੁਹਾਨੂੰ ਪਤਾ ਕੁਲਚਿਆਂ ਦੇ ਸ਼ੌਕੀਨ ਆ, ਮੈਂ ਚਲੋ ਕੁਲਚਾ ਖਾ ਲਈਏ। ਤੇ ਕੁਲਚਾ ਖਾਣ ਲਈ ਆਪਾਂ ਰੇਹੜੀ ਦੇ ਉੱਪਰ ਰੁਕੇ ਆ ਤੇ ਬੰਦੇ ਕੋਲ ਇੰਨਾ ਵਧੀਆ ਮਟੀਰੀਅਲ, ਇਹ ਕੁਲਚਾ ਤੁਹਾਨੂੰ ਲੁਧਿਆਣੇ ਦੇ ਵਿੱਚ ਕਿਤੇ ਮਿਲਣਾ ਹੀ ਨਹੀਂਗਾ। ਜਿਹੜੇ ਹਿਸਾਬ ਨਾਲ ਉਹ ਕੁਲਚਾ ਬਣਾਉਂਦਾ ਵਾ, ਉਹਦੀ ਫਿਲਿੰਗ ਕਰਦਾ, ਇੰਨਾ ਫਿਲ ਕੋਈ ਕੁਲਚਾ ਨਹੀਂ ਕਰਦਾ ਹੈਗਾ। ਤੁਹਾਨੂੰ ਮੈਂ ਦਿਖਾਨਾ ਕਿ ਉਹਦੇ ਬਣਾਉਣ ਦਾ ਤਰੀਕਾ, ਉਹ ਬੰਦਾ ਕਿੱਦਾਂ ਤਰੀਕ ਕਿਹੜੇ ਤਰੀਕੇ ਨਾਲ ਕੁਲਚਾ ਬਣਾਉਂਦਾ ਤੇ ਬਹੁਤ ਹੀ ਸਵਾਦ ਬਣਾਉਂਦਾ। ਚਲੋ ਆ ਜਾਓ, ਦੇਖਦੇ ਹਾਂ ਉਹ ਕਿਹੜੇ ਤਰੀਕੇ ਨਾਲ ਕੁਲਚਾ ਬਣਾਉਂਦਾ। ਲਓ ਜੀ, ਆਹ ਕੁਲਚਾ ਬਣਾਉਣ ਲੱਗਾ। ਆ ਰਿਫਾਈਂਡ ਦੇ ਵਿੱਚ ਪਾਤਾ ਉਹਨੇ ਪਿਆਜ਼, ਟਮਾਟਰ ਪਾਇਆ ਵਿੱਚ, ਮਿਰਚਾਂ ਪਾਤੀਆਂ ਤੇ ਵਿੱਚ ਉਹਨੇ ਕੁਛ ਆਪਣਾ ਮਸਾਲਾ ਪਾਇਆ ਵਾ। ਲਓ ਜੀ, ਮਟੀਰੀਅਲ ਦੇਖੋ ਚੰਗੀ ਤਰ੍ਹਾਂ ਹੋ ਗਿਆ, ਮੈਸ਼ ਹੋ ਗਿਆ। ਵਿੱਚ ਉਹਨੇ ਛੋਲੇ ਪਾ ਤੇ, ਆਲੂ ਪਾ ਤੇ, ਤੇ ਕੁਲਚੇ ਦੇ ਵਿੱਚ ਵੀ ਦੇਖੋ ਉਹਨੇ ਬਟਰ ਲਗਾਇਆ। ਕੁਲਚੇ ਦੇ ਵਿੱਚ ਬਟਰ ਦਿਖਾਈ ਕਿੰਨਾ ਪਾਇਆ। ਕੁਲਚੇ ਦੇ ਵਿੱਚ ਵੀ ਬਟਰ ਪਾਇਆ ਵਾ। ਉਹ ਦੇਖੋ, ਇਹ ਸਾਰਾ ਕੁਲਚੇ ਦੇ ਵਿੱਚ ਭਰਤਾ ਉਹਨੇ ਬਟਰ। ਆ ਹੁਣ ਇਹਦੇ ਉੱਪਰ ਤੇ ਬਾਹਰ ਆ ਚੱਕੋ, ਆਹ ਸਾਰਾ ਬਟਰ ਪਾਤਾ ਵਾ। ਆ ਲਓ, ਆ ਉੱਪਰ ਇਹਦੇ ਉੱਪਰ ਕੱਦੂਕਸ ਕਰਤਾ ਉਹਨੇ ਪਨੀਰ। ਹੁਣ ਇਹ ਚੰਗੀ ਤਰ੍ਹਾਂ ਗਰਮ ਕਰਕੇ ਕੁਲਚਾ, ਜਾਣੀ ਇਹ ਪੂਰਾ ਭਿਉਂ ਦਿੰਦਾ ਉਹਨੂੰ ਕੁਲਚੇ ਨੂੰ ਕਿ ਉਹ ਬਿਲਕੁਲ ਹੀ ਇੱਕ ਤਰ੍ਹਾਂ ਦਾ ਤਰ ਹੋ ਜਾਂਦਾ ਮੱਖਣ ਦੇ ਵਿੱਚ। ਇੰਨਾ ਮੱਖਣ ਕੁਲਚੇ ਦੇ ਵਿੱਚ ਪਾਇਆ ਨਾ ਕਿ ਜਿਹਦੇ ਨਾਲ ਕੁਲਚਾ ਪੂਰਾ ਹੀ ਤਰ ਹੋ ਜਾਂਦਾ। ਮੈਂ ਕੁਲਚਾ ਪੈਕ ਕਰਨਾ। ਲਓ, ਪੈਕ ਕਰਨ ਦਾ ਤਰੀਕਾ ਵੀ ਦੇਖੋ, ਫਿਲਿੰਗ ਦੇਖਿਓ ਕਿੱਦਾਂ ਹੁੰਦੀ ਕੁਲਚੇ ਦੀ। ਦਿਖਾਇਓ ਉੱਪਰ ਤੱਕ ਕਿੰਨਾ ਭਰਿਆ ਕੁਲਚਾ। ਆਹ ਦੇਖੋ, ਆਹ ਲਓ, ਇਹ ਕੁਲਚਾ ਕਰਤਾ ਪੂਰਾ ਬਰਗਰ ਵਾਂਗੂ ਤਿਆਰ। ਤੇ ਜੇ ਤੁਸੀਂ ਇਹ ਕੁਲਚੇ ਦਾ ਸਵਾਦ ਲੈਣਾ ਵਾ, ਤੁਹਾਨੂੰ ਆਉਣਾ ਪੈਣਾ ਧਨੌਲੇ, ਬਰਨਾਲੇ ਤੋਂ ਧਨੌਲਾ, ਧਨੌਲਾ ਬੱਸ ਸਟੈਂਡ ਦੇ ਕੋਲ ਇਹਦੀ ਬੰਦੇ ਦੀ ਰੇਹੜੀ ਖੜ੍ਹਦੀ ਆ। ਤੇ ਇੱਥੇ ਆਓ, ਆ ਕੇ ਕੁਲਚੇ ਦਾ ਆਨੰਦ ਮਾਣੋ। ਲਓ ਜੀ, ਆਹ ਦੇਖੋ ਕੁਲਚਾ, ਇੰਨੀ ਫਿਲਿੰਗ ਕੁਲਚੇ ਦੀ ਮੇਰੇ ਹਿਸਾਬ ਨਾਲ ਕਿਤੇ ਨਹੀਂ ਹੁੰਦੀ ਹੈਗੀ। ਦੇਖੋ, ਸਾਰਾ ਪੂਰੇ ਦਾ ਪੂਰਾ ਮਟੀਰੀਅਲ ਨਾਲ ਭਰਿਆ ਹੋਇਆ। ਤੇ ਇਹ ਖਾ ਕੇ ਦੇਖਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਫਿਰ ਕਿੱਦਾਂ ਦਾ ਸਵਾਦ ਇਹਦਾ। ਮਜ਼ਾ ਆ ਗਿਆ, ਪੂਰਾ ਹੀ ਬਟਰ ਦੇ ਨਾਲ ਭਰਿਆ ਪਿਆ। ਅਗਰ ਤੁਸੀਂ ਕੁਲਚੇ ਦਾ ਆਨੰਦ ਲੈਣਾ ਤਾਂ ਤੁਹਾਨੂੰ ਆਉਣਾ ਪੈਣਾ ਧਨੌਲੇ, ਪਿੰਡ ਧਨੌਲਾ। ਆ ਜਾਓ ਫਿਰ, ਆ ਕੇ ਖਾ ਲਓ ਕੁਲਚਾ। ਕੀਮਤ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ ਇਹਦੀ।